ਜਿਸ ਪਤੀ ਦੇ ਨਾਲ ਰੱਬ ਦੇ ਸਾਹਮਣੇ ਲਾਵਾਂ ਲੈਣ ਤੋਂ ਬਾਅਦ ਕਸਮਾਂ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਜ਼ਿੰਦਗੀ ਭਰ ਇੱਕ ਦੂਸਰੇ ਦਾ ਸਾਥ ਨਿਭਾਵਾਂਗੇ, ਹਰ ਸੁੱਖ ਦੁੱਖ ਦੇ ਵਿੱਚ ਸਾਥ ਦੇਵਾਂਗੇ, ਉਸੇ ਪਤੀ ਦੀ ਜਾਨ ਪਤਨੀ ਦੇ ਵੱਲੋਂ ਜਦੋਂ ਲੈ ਲਈ ਜਾਂਦੀ ਹੈ ਤਾਂ ਰਿਸ਼ਤਿਆਂ ਤੋਂ ਭਰੋਸਾ ਉੱਠ ਜਾਂਦਾ ਹੈ। ਘਰ ਦੇ ਵਿੱਚ ਮਾਸੂਮ ਬੱਚੇ ਹੋਣ ਤੋਂ ਬਾਅਦ ਵੀ ਔਰਤ ਦੇ ਬਾਹਰ ਸੰਬੰਧ, ਉਮਰ ਕਰੀਬ 44 ਤੋਂ 45 ਸਾਲ ਅਤੇ ਇਸ ਪਤੀ ਦੀ ਜਾਨ ਉਸ ਦੀ ਹੀ ਪਤਨੀ ਨੇ ਉਸ ਸਮੇਂ ਲਈ ਜਦੋਂ ਉਹ ਘਰ ਦੇ ਵਿੱਚ ਆਪਣੇ ਬੈੱਡ ਤੇ ਸੌਂ ਰਿਹਾ ਸੀ। 13 ਨਵੰਬਰ ਨੂੰ ਫਤਿਹਗੜ੍ਹ ਸਾਹਿਬ ਦੇ ਪਿੰਡ ਆਲਮਪੁਰ ਦੇ ਸੂਏ ਦੇ ਕੋਲੋਂ ਹੁਸੇਨਪੁਰ ਦੇ ਰਹਿਣ ਵਾਲੇ ਸੁਖਦੇਵ ਸਿੰਘ ਦੀ ਮ੍ਰਿਤਕ ਦੇਹ ਮਿਲੀ ਸੀ। ਇਸ ਦੀ ਜਾਂਚ ਕਰਦੇ ਹੋਏ ਬਸੀ ਪਠਾਣਾ ਦੀ ਪੁਲਿਸ ਦੇ ਵੱਲੋਂ ਮ੍ਰਿਤਕ ਸੁਖਦੇਵ ਸਿੰਘ ਦੀ ਪਤਨੀ ਕੁਲਦੀਪ ਕੌਰ ਅਤੇ ਗੁਰਪ੍ਰੀਤ ਸਿੰਘ ਸਮੇਤ ਹਰਜਸਪ੍ਰੀਤ ਸਿੰਘ ਵਾਸੀ ਪਿੰਡ ਪੋਜੇ ਮਾਜਰਾ ਥਾਣਾ ਚਮਕੌਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਦੇ ਵੱਲੋਂ ਦੱਸਿਆ ਗਿਆ ਕਿ ਕੁਲਵਿੰਦਰ ਸਿੰਘ ਵਾਸੀ ਪਿੰਡ ਹੁਸੇਨਪੁਰ ਥਾਣਾ ਬਸੀ ਪਠਾਣਾ ਬਰਖਿਲਾਫ ਗੁਰਪ੍ਰੀਤ ਸਿੰਘ, ਹਰਜਸਪ੍ਰੀਤ ਸਿੰਘ ਵਾਸੀ ਪਿੰਡ ਭੋਜੇ ਮਾਜਰਾ ਥਾਣਾ ਚਮਕੌਰ ਸਾਹਿਬ ਅਤੇ ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ ਜੋ ਕਿ ਹੁਸੇਨਪੁਰਾ ਦੀ ਰਹਿਣ ਵਾਲੀ ਸੀ। ਭਰਾਵਾਂ ਦੇ ਵੱਲੋਂ ਜਦੋਂ ਬਿਆਨ ਦਿੱਤੇ ਜਾਂਦੇ ਨੇ ਕਿ ਉਸ ਦੀ ਹੀ ਭਾਬੀ ਦੇ ਵੱਲੋਂ ਭਰਾ ਦੀ ਜਾਨ ਲਈ ਗਈ ਹੈ, ਉਸ ਦੇ ਬਿਆਨ ਦਰਜ ਕੀਤੇ ਗਏ ਤੇ ਬਾਅਦ ਦੇ ਵਿੱਚ ਹੁਣ ਇਹਨਾਂ ਤਿੰਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪਤਨੀ ਕੁਲਦੀਪ ਕੌਰ ਅਤੇ ਦੋ ਬੇਟੀਆਂ ਦੇ ਨਾਲ ਵੱਖਰੇ ਘਰ ਦੇ ਵਿੱਚ ਸੁਖਦੇਵ ਸਿੰਘ ਰਹਿੰਦਾ ਸੀ। ਕੁਲਦੀਪ ਕੌਰ ਦੇ ਮਾੜੇ ਚਾਲ ਚੱਲਣ ਦੇ ਕਾਰਨ ਉਸਦੇ ਗੁਰਪ੍ਰੀਤ ਸਿੰਘ ਦੇ ਨਾਲ ਨਾਜਾਇਜ਼ ਸਬੰਧ ਸਨ, ਜੋ ਕਿ ਕੁਝ ਸਮਾਂ ਪਹਿਲਾਂ ਹੀ ਉਸ ਦੇ ਨਾਲ ਚੱਕਰ ਵੀ ਚੱਲਦਾ ਰਿਹਾ ਅਤੇ ਘਰ ਤੋਂ ਉਹ ਚਲੀ ਵੀ ਗਈ ਸੀ, ਪਰ ਬਾਅਦ ਦੇ ਵਿੱਚ ਉਹ ਵਾਪਸ ਆ ਗਈ। ਇਹ ਸਾਰੀ ਘਟਨਾ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਸੁਖਦੇਵ ਸਿੰਘ ਦੀ ਮ੍ਰਿਤਕ ਦੇਹ ਮਿਲਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਭਰਾ ਜਾ ਕੇ ਪੁਲਿਸ ਦੇ ਕੋਲ ਰਿਪੋਰਟ ਲਿਖਵਾ ਦਿੰਦਾ ਹੈ, ਦੱਸਦਾ ਹੈ ਕਿ ਕਿੰਜ ਬੇਰਹਿਮੀ ਦੇ ਨਾਲ ਉਸਦੇ ਭਰਾ ਦੀ ਜਾਨ ਲਈ ਗਈ, ਬੇਸਬਾਲ ਦੇ ਬੈਟ ਤੱਕ ਸਿਰ ਦੇ ਵਿੱਚ ਮਾਰੇ ਗਏ। ਗੁਰਪ੍ਰੀਤ ਸਿੰਘ ਅਤੇ ਹਰਜਸਪ੍ਰੀਤ ਸਿੰਘ ਨੇ ਸੁਖਦੇਵ ਸਿੰਘ ਦੇ ਮੋਟਰਸਾਈਕਲ ਦੇ ਵਿਚਕਾਰ ਸੁਖਦੇਵ ਸਿੰਘ ਦੀ ਮ੍ਰਿਤਕ ਦੇਹ ਨੂੰ ਲੱਦ ਕੇ ਪਿੰਡ ਆਲਮਪੁਰ ਦੇ ਪੁਲ ਸੂਆ ਦੇ ਕੋਲ ਖਟਾਣਾ ਪਾਸ ਕੋਲ ਸੁੱਟ ਦਿੱਤਾ। ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ।
ਹਾਂਜੀ, 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹੁਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਭਰਾ ਸੁਖਦੇਵ ਸਿੰਘ ਆਪਣੇ ਪਤਨੀ ਤੇ ਦੋ ਬੱਚਿਆਂ ਸਮੇਤ ਵੱਖਰੇ ਘਰ 'ਚ ਰਹਿੰਦਾ ਹੈ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸ ਦੀ ਪਤਨੀ ਕੁਲਦੀਪ ਕੌਰ, ਜਿਹਦੇ ਕਿ ਗੁਰਪ੍ਰੀਤ ਸਿੰਘ ਵਾਸੀ ਭੋਜੇ ਮਾਜਰਾ ਥਾਣਾ ਚਮਕੌਰ ਸਾਹਿਬ ਨਾਲ ਰਿਲੇਸ਼ਨ ਸੀ, ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਹਰਜਸਪ੍ਰੀਤ
ਜੀ।
ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ, ਉਹਦੇ ਭਰਾ ਸੁਖਦੇਵ ਸਿੰਘ ਦਾ। ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਸੁਖਦੇਵ ਸਿੰਘ ਦੀ, ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਦ ਕੇ ਪੁਲ ਸੂਆ ਆਲਮਪੁਰ ਕੋਲ ਖਤਾਨਾ ਸੁੱਟ ਦਿੱਤੀ ਹੈ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਐਸਪੀਡੀ ਸਾਹਿਬ, ਉਹਨਾਂ ਦੇ ਡਾਇਰੈਕਸ਼ਨਸ ਤੇ ਤਫਤੀਸ਼ ਅੱਗੇ ਵਧਾਈ ਗਈ ਤੇ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਫਤੀਸ਼ ਜਾਰੀ ਹੈ।
ਕੀ ਕਾਰਨ ਰਿਹਾ ਮਾਰਨ ਦਾ ਇਹਨਾਂ ਨੂੰ?
ਇਹਨਾਂ ਦੇ ਬਿਆਨ ਮੁਤਾਬਕ ਮਦਈ ਦੇ ਤੇ ਤਫਤੀਸ਼ ਮੁਤਾਬਕ ਜਿਹੜੇ ਕੁਲਦੀਪ ਕੌਰ ਹੈ ਮ੍ਰਿਤਕ ਦੀ ਵਾਈਫ, ਉਹਦੇ ਗੁਰਪ੍ਰੀਤ ਸਿੰਘ ਨਾਲ ਰਿਲੇਸ਼ਨ ਸੀ।
ਕਿੰਨੇ ਕੁ ਸਮਾਂ?
ਤੇ ਜਿਹੜੇ ਇਹਦਾ ਹਸਬੈਂਡ ਸੀ ਸੁਖਦੇਵ ਸਿੰਘ, ਉਹਨੂੰ ਰੋਕਦਾ ਸੀਗਾ, ਉਹਨਾਂ ਦੇ ਘਰ ਵੀ ਆਉਣ ਜਾਣ ਸੀ ਇਹਨਾਂ ਦੇ, ਤੇ ਰੋਕਦਾ ਸੀ, ਇਸ ਕਰਕੇ ਇਹਨਾਂ ਨੇ ਮਿਲ ਕੇ।
ਕਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ?
ਇਹਨਾਂ ਨੇ ਇਹਨੂੰ ਇਹਦੇ ਨਾਲ ਸਿਰਹਾਣੇ ਨਾਲ ਇਹਦਾ ਮੂੰਹ ਦੱਬਿਆ, ਨੱਕ ਦੱਬਿਆ ਤੇ ਇਹਦਾ ਸਾਹ ਘੁੱਟਿਆ ਤੇ ਬੇਸਬਾਲ ਬੈਟਾਂ ਨਾਲ ਵੀ ਇਹਦੇ ਸਿਰ 'ਚ ਵਾਰ ਕੀਤਾ।
ਤੇ ਸਰ, ਕੋਈ ਹੋਰ ਵੀ ਇਹਨਾਂ ਦੇ ਖਿਲਾਫ ਹੈਗੇ ਮੁਕੱਦਮੇ ਦਰਜ?
ਹਾਂਜੀ, ਜਿਹੜਾ ਹਰਜਸਪ੍ਰੀਤ ਹੈ, ਇਹਦੇ ਖਿਲਾਫ ਦੋ ਮੁਕੱਦਮੇ ਸਾਡੇ ਸਾਹਮਣੇ ਆਏ ਨੇ, ਇਹ ਪਹਿਲਾਂ ਦਰਜ ਨੇ ਜੀ, ਜੇਲ੍ਹ 'ਚ ਵੀ ਰਿਹਾ।
ਬਰਾਮਦੀ ਵਗੈਰਾ ਵੀ ਹੋਈ ਹੈ, ਸਰਾਣਾ ਵਗੈਰਾ?
ਹਾਂਜੀ, ਸਿਰਹਾਣੇ ਦੀ ਬਰਾਮਦਗੀ ਕਰ ਲਈ ਗਈ ਹੈ ਮੌਕੇ ਤੋਂ। ਬਾਕੀ ਜਿਹੜੀ ਹੈ ਹੁਣ ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਜੇ ਪੇਸ਼ ਅਦਾਲਤ ਕੀਤੇ ਜਾਣਗੇ ਤੇ ਹੋਰ ਇਹਦੇ ਵਿੱਚ ਬਰਾਮਦਗੀ ਬਾਕੀ ਜਿਹੜੀ ਕੀਤੀ ਜਾਊਗੀ।
ਜਿਹੜੀ ਲੇਡੀਜ਼ ਹੈ, ਇਸ ਦੀ ਫਸਟ ਮੈਰਿਜ ਹੈ, ਸੈਕੰਡ ਮੈਰਿਜ ਇਸ ਨਾਲ?
ਸਾਡੇ ਤਫਤੀਸ਼ 'ਚ ਅਜੇ ਸੈਕੰਡ ਮੈਰਿਜ ਵਾਲੀ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਤਫਤੀਸ਼ 'ਚ ਅੱਗੇ ਗੱਲ ਪਤਾ ਲੱਗ।
ਜੀ।